ਲੋਕੀ ਇੱਕੋ ਮਨਸੂਰ ਤੇ ਮਾਣ ਕਰਦੇ, ਲੋਕੀ ਇੱਕੋ ਮਨਸੂਰ ਤੇ ਮਾਣ ਕਰਦੇ। ਇਬਰਾਹੀਮ ਜਾ ਕਰਨੇ ਜੇ ਦਾਨੀਆਂ ਦੀ, ਇਬਰਾਹੀਮ ਜਾ ਕਰਨੇ ਜੇ ਦਾਨੀਆਂ ਦੀ।
ਉਹ ਬਾਜਾਂ ਵਾਲੇ ਬਾਜਾਂ ਵਾਲੇ ਦੁਸ਼ਮੇਸ਼ ਦੀ ਗੱਲ ਸੁਣ ਕੇ ਸੱਜਣੋ,
ਕੀ ਬਾਤ ਹੈ ਜੀ।
ਉਹ ਹੱਦ ਮੁੱਕ ਜਾਂਦੀ ਕੁਰਬਾਨੀਆਂ ਦੀ, ਉਹ ਹੱਦ ਮੁੱਕ ਜਾਂਦੀ ਕੁਰਬਾਨੀਆਂ ਦੀ।
ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਨਾਂ ਦੇ ਨਾਦੀ ਪੁੱਤਰ ਖਾਲਸਾ ਜੀ। ਆਓ ਇੱਕ ਵਾਰ ਸਾਰੀ ਸੰਗਤ ਫਤਿਹ ਦੀ ਸਾਂਝ ਪਾਓ, ਗੱਜ ਵੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਜਿਹਾ ਨਾ ਜੱਗ ਤੇ ਹੋਰ ਕੋਈ, ਕੀਤੀਆਂ ਤੈਂ ਕੁਰਬਾਨੀਆਂ ਭਾਰੀਆਂ ਨੇ। ਮੇਰੇ ਮਾਲਕਾ ਤੇਰੀਆਂ ਤੂੰ ਹੀ ਜਾਣੇ ਖੇਡਾਂ ਖੇਡੀਆਂ ਜੱਗ ਤੇ ਨਿਆਰੀਆਂ ਨੇ। ਜਿਹਨੂੰ ਮੰਗਿਆ ਉਹਨੂੰ ਵਿਆਹ ਦਿੱਤਾ, ਪਾਈਆਂ ਮੌਤ ਨਾਲ ਰਿਸ਼ਤੇਦਾਰੀਆਂ ਨੇ। ਖਾਲਸਾ ਸਿਰਾਂ ਦੀ ਲੈ ਭੇਟਾ ਸਾਨੂੰ ਬਖਸ਼ੀਆਂ ਫਿਰ ਸਰਦਾਰੀਆਂ ਨੇ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਆਨੰਦ ਮੌਜਾਂ ਨੂੰ ਕਾਇਮ ਰੱਖਣ ਵਾਸਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਵਾਰਿਆ ਸਰਬੰਸ ਰੱਖੀ ਹਿੰਦੂਆਂ ਕੀ ਹੰਸਾ, ਔਰੰਗਜ਼ੇਬ ਹੈ ਜ਼ਾਲਮੋਂ ਕੇ ਪੰਜੇ ਉਹ ਛਡਾਇਆ ਕਿਣੇ। ਲੈ ਲੈ ਪੰਜ ਸੂਰੇ ਜਿਹੜੇ ਕਰਨ ਮਾਰੋ ਮਾਰ ਜਾ ਕੇ, ਸਤਿ ਸ੍ਰੀ ਅਕਾਲ ਦਾ ਨਾਰਾ ਹੀ ਲਗਾਇਆ ਕਿਨੇ। ਮੰਦਰ ਗਿਰਾਏ ਕੇ ਮਸਜਿਦ ਬਣਾ ਦਿੱਤੇ, ਕਹਤੇ ਹਿੰਦੂ ਹੋਤੇ ਸਭ ਤੁਰਕਾਨ ਕੇ। ਕਹਿਤ ਗੁਰੂ ਖਾਲਸਾ ਜੀ ਇਸ ਮੇਂ ਨਾ ਝੂਠ ਜਾਣੋ ਤੀਰ ਨਾ ਛੁੱਟਤੇ ਗੋਬਿੰਦ ਸਿੰਘ ਜਵਾਨ ਕੇ। ਇਸ ਸਚਾਈ ਨੂੰ, ਬਾਜਾਂ ਵਾਲੇ ਸਤਿਗੁਰਾਂ ਦੀ ਤਾਰੀਫ ਨੂੰ ਢਾਡੀ ਜਥਾ ਦਾਸ ਜਰਨੈਲ ਸਿੰਘ ਨੇ ਧੜਕ ਪਿੰਡ ਤੇ ਡਾਕਖਾਨਾ ਤਲਵਣ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਮਾਲਵੇ ਦੀ ਧਰਤੀ ਦੇ ਮਹਾਨ ਢਾਡੀ ਭਾਈ ਸੀਤਲ ਸਿੰਘ ਜੀ, ਭਾਈ ਮਿਸ਼ਰਾ ਸਿੰਘ ਜੀ, ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ, ਸਰੰਗੀ ਭਾਈ ਬਲਵੰਤ ਸਿੰਘ ਜੀ ਮਾਛੀਵਾੜਾ ਆਪ ਦੀ ਸੇਵਾ ਦੇ ਵਿੱਚ ਇਉਂ ਬਿਆਨ ਕਰਦੇ ਨੇ।
ਗਿੱਦੜੋਂ ਸ਼ੇਰ ਬਣਾ ਗਏ ਸਤਿਗੁਰੂ, ਸਿੱਖੀ ਦੇ ਰਾਹ ਪਾ ਗਏ ਸਤਿਗੁਰੂ। ਗਿੱਦੜੋਂ ਸ਼ੇਰ ਬਣਾ ਗਏ ਸਤਿਗੁਰੂ, ਸਿੱਖੀ ਦੇ ਰਾਹ ਪਾ ਗਏ ਸਤਿਗੁਰੂ।
ਦੱਸ ਕੇ ਅਣਖ ਨਾਲ ਉਹ ਜਿਉਣਾ, ਦੱਸ ਕੇ ਅਣਖ ਨਾਲ ਉਹ ਜਿਉਣਾ, ਕਰਕੇ ਕੰਮ ਕੁਰਬਾਨੀ ਦਾ। ਸਿੱਖ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ। ਸਿੱਖ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ।
ਹੱਥੀਂ ਪਿਤਾ ਸ਼ਹੀਦ ਕਰਾਇਆ, ਫਿਰ ਵੀ ਨਾ ਘਬਰਾਇਆ। ਮਾਛੀਵਾੜੇ ਜੰਗਲਾਂ ਦੇ ਵਿੱਚ ਜਾ ਕੇ ਡੇਰਾ ਲਾਇਆ। ਹੱਥੀਂ ਪਿਤਾ ਸ਼ਹੀਦ ਕਰਾਇਆ, ਫਿਰ ਵੀ ਨਾ ਘਬਰਾਇਆ। ਮਾਛੀਵਾੜੇ ਜੰਗਲਾਂ ਦੇ ਵਿੱਚ ਜਾ ਕੇ ਡੇਰਾ ਲਾਇਆ। ਮਾਛੀਵਾੜੇ ਜੰਗਲਾਂ ਦੇ ਵਿੱਚ ਜਾ ਕੇ ਡੇਰਾ ਲਾਇਆ।
ਹੋ ਸੂਲਾਂ ਉੱਤੇ ਸੌਣਾ, ਸੂਲਾਂ ਉੱਤੇ ਸੌਣਾ ਨਹੀਂ ਸੀ ਕੰਮ ਆਸਾਨੀ ਦਾ। ਸਿੱਖ ਕੌਮ ਨੀ ਕਰਜ਼ਾ, ਹੋ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ। ਸਿੱਖ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ।
ਅੱਜ ਵੀ ਕੰਧ ਸਰਹੰਦ ਦੀ ਵਿੱਚੋਂ ਗੱਜਦੇ ਇਹੋ ਜਕਾਰੇ, ਬੋਲੇ ਸੋ ਨਿਹਾਲ ਸਿੱਖਾਂ ਨੂੰ ਮੁਖ ਦੇ ਵਿੱਚੋਂ ਪੁਕਾਰੇ।
ਅੱਜ ਵੀ ਕੰਧ ਸਰਹੰਦ ਦੀ ਵਿੱਚੋਂ ਗੱਜਦੇ ਇਹੋ ਜਕਾਰੇ, ਬੋਲੇ ਸੋ ਨਿਹਾਲ ਸਿੱਖਾਂ ਨੂੰ ਮੁਖ ਦੇ ਵਿੱਚੋਂ ਪੁਕਾਰੇ। ਬੋਲੇ ਸੋ ਨਿਹਾਲ ਸਿੱਖਾਂ ਨੂੰ ਮੁਖ ਦੇ ਵਿੱਚੋਂ ਪੁਕਾਰੇ।
ਡੁੱਲਿਆ ਖੂਨ ਸੀ ਦੋ ਬਾਲਾਂ ਦੀ, ਡੁੱਲਿਆ ਖੂਨ ਸੀ ਦੋ ਬਾਲਾਂ ਦੀ, ਸੋਹਲ ਜਵਾਨੀ ਦਾ। ਸਿੱਖ ਕੌਮ ਨੀ ਕਰਜ਼ਾ, ਹੋ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ। ਸਿੱਖ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ।
ਉਹ ਸਿੱਖ ਕੌਮ ਦੀ ਖਾਤਰ
ਵਾਹ ਭਾਈ ਸਿੱਧਾ ਸਿੰਘ।
ਓਏ ਸਿੱਖ ਕੌਮ ਦੀ ਖਾਤਰ ਨਹੀਂ ਸੀ ਮੁਗਲਾਂ ਕੋਲੋਂ ਡਰਿਆ, ਪੁੱਤਰ ਚਾਰੇ ਵਾਰ ਦਿੱਤੇ ਪਰ ਇੱਕ ਨਾ ਹੋਂਕਾ ਭਰਿਆ। ਸਿੱਖ ਕੌਮ ਦੀ ਖਾਤਰ ਨਹੀਂ ਸੀ ਮੁਗਲਾਂ ਕੋਲੋਂ ਡਰਿਆ, ਪੁੱਤਰ ਚਾਰੇ ਵਾਰ ਦਿੱਤੇ ਪਰ ਇੱਕ ਨਾ ਹੋਂਕਾ ਭਰਿਆ। ਪੁੱਤਰ ਚਾਰੇ ਵਾਰ ਦਿੱਤੇ ਪਰ ਇੱਕ ਨਾ ਹੋਂਕਾ ਭਰਿਆ।
ਜਦੋਂ ਜ਼ੋਰ ਸੀ ਸਾਰੇ, ਜਦੋਂ ਜ਼ੋਰ ਸੀ ਸਾਰੇ ਮੁਗਲਾਂ ਦੀ ਮਨਮਾਨੀ ਦਾ। ਸਿੱਖ ਕੌਮ ਨੀ ਕਰਜ਼ਾ, ਹੋ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ। ਸਿੱਖ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ।
ਬਾਜਾਂ ਵਾਲੇ ਦੀ ਭਰਥੇ ਜਦ ਯਾਦ ਕਹਾਣੀ ਆਊ, ਸਿੱਧੂ ਗੁਰਮਾ ਵਾਲੇ ਦੀ ਫੇਰ ਕਲਮ ਦੁਹਾਈਆਂ ਪਾਊ।
ਬਾਜਾਂ ਵਾਲੇ ਦੀ ਪਰਥੇ ਜਦ ਯਾਦ ਕਹਾਣੀ ਆਊ, ਸਿੱਧੂ ਗੁਰਮਾ ਵਾਲੇ ਦੀ ਫੇਰ ਕਲਮ ਦੁਹਾਈਆਂ ਪਾਊ।
ਸੀਤਲ ਮਿਸ਼ਰਾ ਗਾਉਂਦੇ, ਸੀਤਲ ਮਿਸ਼ਰਾ ਗਾਉਂਦੇ ਓ ਓ ਸੀਤਲ ਮਿਸ਼ਰਾ ਗਾਉਂਦੇ ਨੇ ਛੰਦ ਦਰਦ ਕਹਾਣੀ ਦਾ। ਸਿੱਖ ਕੌਮ ਨੀ ਕਰਜ਼ਾ, ਓ ਕੌਮ ਨੀ ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ ਦਾ। ਸਿੱਖ ਕੌਮ ਨੀ ਕਰਜ਼ਾ ਦੇ
ਸਕਦੀ ਪੁੱਤਰਾਂ ਦੇ ਦਾਨੀ ਦਾ।
ਸਿੱਖ ਕੌਮ ਨੀ
ਕਰਜ਼ਾ ਦੇ ਸਕਦੀ ਪੁੱਤਰਾਂ ਦੇ ਦਾਨੀ
ਦਾ।
ਕੌਮ ਦੀਆਂ ਨੀਹਾਂ ਕਦੇ ਪੱਕੀਆਂ ਨਾ ਹੁੰਦੀਆਂ ਜੇ ਨੀਹਾਂ ਵਿੱਚ ਚਿਣੇ ਦੁਲਾਰੇ ਨਾ ਹੁੰਦੇ। ਮੰਦਰੀ ਸ਼ਿਵਾਲਿਆਂ 'ਚ ਵੱਜਦੇ ਨਾ ਛੈਣੇ ਜੇ ਵੱਜੇ ਰਣਜੀਤ ਨਗਾਰੇ ਨਾ ਹੁੰਦੇ। ਹਿੰਦੀ ਨਾ ਹੁੰਦੀ, ਹਿੰਦੂ ਨਾ ਹੁੰਦੇ, ਹਿੰਦੁਸਤਾਨੀ ਅੱਜ ਸਾਰੇ ਨਾ ਹੁੰਦੇ। ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ ਜੇ ਗੁਰਾ ਭਾਰਤ ਤੋਂ ਚਾਰੇ ਚੰਨ ਵਾਰੇ ਨਾ ਹੁੰਦੇ। ਕਿਆ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ ਜੋ ਤੂਨੇ ਪਰ ਉਪਕਾਰ ਕੀਏ। ਇੱਕ ਖਾਲਸ ਖਾਲਸਾ ਪੰਥ ਸਜਾ, ਜਾਤੋਂ ਕੇ ਭੇਦ ਨਿਕਾਲ ਦਿਏ। ਐ ਤੇਗ ਕੇ ਬੇਟੇ ਤੇਗ ਪਕੜ, दुखियों के ਕਾਟ ਜੰਜਾਲ ਦਿਏ। ਮੁਲਕ ਕੇ ਵਤਨ ਕੀ ਖਿਦਮਤ ਮੇਂ ਕਹੀਂ ਬਾਪ ਦਿਆ ਕਹੀਂ ਲਾਲ ਦਿਏ। ਇੰਨੀਆਂ ਸੇਵਾਵਾਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।